ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਹੈ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਢੁੱਡੀ, ਤਹਿਸੀਲ ਅਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ। ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਦੋ animal ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ ਕੀ ਦੁੱਧ ਵਾਦਾ, ਕਿੰਨਵਾਂ ਸੂਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਢੁੱਡੀ ਗਿਆ ਜੀ, ਨਾਂ ਲਾਲੀ ਆ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਜੀ।
ਆਪਾਂ ਪਹਿਲਾਂ ਵੀਡੀਓ ਪਾਈ ਸੀ, ਸੇਲ ਹੋ ਗਏ ਸੀ ਪਸ਼ੂ?
ਹਾਂਜੀ ਹਾਂਜੀ, ਹੋ ਗਈ ਸੀ ਜੀ।
ਠੀਕ ਆ ਜੀ, ਦੋ animal ਸੇਲ ਆ। ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ, ਇਹਦੀ ਕੀ ਡਿਟੇਲ ਆ ਜੀ?
ਇਹ ਤੜਕੋ ਚਾਰ ਕੁ ਵਜੇ ਸੂਈ ਆ, ਦਸ ਕੁ ਵਜੇ ਜੇਰ ਪੈ ਗਈ ਆ ਜੀ।
ਠੀਕ ਹੈ ਜੀ। ਠੀਕ ਹੈ, ਤੇ ਬੱਚਾ ਕੀ ਦਿੱਤਾ ਜੀ?
ਮਗਰ ਬੱਚਾ ਜੀ।
ਮਗਰ ਬੱਚਾ ਜੀ। ਤੇ ਬੋਲਾ ਕੱਢਿਆ ਥੋੜਾ ਕਣਾ ਜੀ?
ਬੋਲਾ ਸਾਢੇ ਚਾਰ ਕਿਲੋ ਚੋਇਆ ਜੀ।
ਬੱਚੇ ਨੂੰ ਚੁੰਘਾ ਕੇ?
ਹਾਂ, ਬੱਚੇ ਨੂੰ ਚੁੰਘਿਆ ਨਹੀਂ, ਆਪਾਂ ਚੋ ਹੀ ਲਿਆ ਜੀ।
ਠੀਕ ਆ ਜੀ। ਤੇ ਕਿੰਨਾ ਕੁ ਦੁੱਧ ਦੇ ਦੂ ਬਈ ਇਹ?
ਦੁੱਧ ਜਿੰਨਾ ਤੋਂ ਲਈ ਆ ਜੀ, ਮਾਲਕ ਦਾ ਕਹਿੰਦੇ ਅਠਾਰਾਂ ਉੱਨੀ ਕਿਲੋ ਚੋਇਆ। ਆਪਾਂ ਹਾਂਜੀ, ਇਹ ਹੈ ਦੂਜਾ ਸੂਆ ਹੀ ਆ।
ਪਹਿਲੇ ਸੂਏ? ਠੀਕ ਹੈ। ਹਾਂਜੀ।
ਆਪਾਂ ਵੀ ਇੰਨਾ ਕਹਿ ਕੇ ਦਵਾਂਗੇ ਸਤਾਰਾਂ ਅਠਾਰਾਂ ਕਿਲੋ।
ਠੀਕ ਆ, ਸਤਾਰਾਂ ਅਠਾਰਾਂ ਕਿਲੋ।
ਹੂੰ।
ਤੋਰ ਕੇ ਦਿਖਾ ਦਿਓ ਜੀ। ਬਾਈ ਕਹਿੰਦਾ ਤੜਕੇ ਚਾਰ ਕੁ ਵਜੇ ਸੂਈ ਸੀਗੀ ਤੇ ਦਸ ਵਜੇ ਜੇਰ ਪ੍ਰੋਪਰ ਪੈ ਗਈ ਸੀਗੀ। ਮਗਰ ਬੱਚਾ ਵੱਛਾ ਏ, ਚਾਰ ਕੁ ਕਿਲੋ ਬੋਲਾ ਕੱਢਿਆ ਬਾਈ ਨੇ, ਬੱਚੇ ਨੂੰ ਥੋੜਾ ਘਣਾ ਕਹਿੰਦਾ ਪਿਆ ਤਾਂ। ਬਾਕੀ ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ, ਸੋਹਣਾ ਏ। ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਪੂਰਾ ਟੌਪ ਦਾ ਹਵਾਨਾ ਤਿਆਰ ਕੀਤਾ। ਲਿਆ ਵੀਰਾ ਵਾਪਸ। ਕੱਦ ਕਾਠ ਚੰਗਾ ਜੀ। ਮਾਲਕਾਂ ਨੇ ਪਹਿਲੇ ਸੂਏ ਸਤਾਰਾਂ ਅਠਾਰਾਂ ਕਿਲੋ ਦੁੱਧ ਦੱਸਿਆ ਜੀ। ਥੋੜਾ ਜਿਹਾ ਬੱਚੇ ਦਾ ਕਰਦੀ ਆ। ਹਵਾਨਾ ਨੇੜੇ ਤੋਂ ਚੈੱਕ ਕਰ ਲਓ ਜੀ, ਪੂਰਾ ਸ਼ਾਨਦਾਰ ਹਵਾਨਾ ਜੀ। ਥਣਾ ਕੱਲਾ ਕੱਲਾ ਨਿਖੜਮਾ, ਸੀਲ ਸਾਊ ਪੂਰੀ ਹੈ ਜੀ।
ਉਹ ਠੰਡੀ ਸੀ, ਮੈਂ ਕਹਿੰਦਾ ਜਿਵੇਂ ਮਰਜੀ ਜਵਾਕ ਚੋ ਲਓ।
ਪੂਰੀ ਸੀਲ ਸਾਊ ਆ ਤੇ ਥਣਾ ਵਗੈਰਾ ਦੀ ਪ੍ਰੋਪਰ ਓਕੇ ਆ ਜੀ। ਚਵਾਈ ਪੋਲੀ?
ਹਾਂਜੀ ਹਾਂਜੀ, ਚੁਆਈ ਪੋਲੀ।
ਠੀਕ ਆ ਜੀ। ਕੀ ਮੁੱਲ ਆ ਜਾਇਜ਼ ਜੀ ਇਹਦਾ?
ਲੋਕਾਂ ਕੋ ਪੰਤਾਲੀ ਨਹੀਂ ਮੰਗਣਾ, ਆਪਾਂ ਅਠੱਤੀ ਹਜ਼ਾਰ ਦੀ ਦਵਾਂਗੇ ਬਾਈ।
ਠੀਕ ਆ ਜੀ, ਬਿਲਕੁਲ।
ਮੁੱਲ ਪੰਤਾਲੀ ਕਰ ਲਓ, ਚਾਲੀ ਕਰ ਲਓ, ਫਾਇਦਾ ਨਹੀਂ, ਅਠੱਤੀ ਹਜ਼ਾਰ ਦਵਾਂਗੇ।
ਠੀਕ ਆ ਜੀ, ਬਾਕੀ ਮਾੜਾ ਮੋਟਾ ਆਏਗਾ ਇਹਦਾ।
ਹਾਂ, ਮਾਨ ਤਾਂ ਨਹੀਂ ਹੋਊਗਾ, ਬਾਹਲਾ ਨਹੀਂ ਘੱਟ ਵੱਧ ਹੋਊ।
ਠੀਕ ਆ ਜੀ। ਬਾਈ ਕਹਿੰਦਾ ਬਿਲਕੁਲ ਜਾਇਜ਼ ਮੁੱਲ ਕੀਤਾ ਅਠੱਤੀ ਹਜ਼ਾਰ ਰੁਪਿਆ, ਫਿਰ ਵੀ ਮਾੜਾ ਮੋਟਾ ਜਿਹਾ ਬਾਈ ਕਹਿੰਦਾ ਆਏ ਗਏ ਦਾ ਮਾਨ ਤਾਨ ਕਰ ਦਾਂਗੇ ਜਿਹੜਾ ਵੀਰ ਚੱਲ ਕੇ ਆਊਗਾ। ਬਾਕੀ ਜਾਤ ਬਰੀਡ ਦੀ ਚੰਗੀ ਆ ਜੀ, ਹਵਾਨਾ ਬਹੁਤ ਸੋਹਣਾ ਜੀ, ਕੱਦ ਕਾਠ ਵੀ ਚੰਗਾ, ਹੈਵੀ ਬਾਡੀ weight ਦੀ। ਸਤਾਰਾਂ ਅਠਾਰਾਂ ਕਿਲੋ ਦੁੱਧ ਕੋਈ ਬਾਹਲਾ ਨੀ ਗਾਂ ਨੂੰ, ਮਗਰ ਬੱਚਾ ਵੱਛਾ ਜੀ। ਇੱਕ ਇੱਧਰਲੀ ਸਾਈਡ ਤੋਂ ਥਣ ਚੈੱਕ ਕਰ ਲਓ ਜੀ, ਚਾਰੇ ਥਣ ਨਿਖੜਵੇਂ ਇੱਕ ਸਾਈਡ ਦੇ, ਹੱਥੀ ਚਵਾਈ ਵਾਲਾ ਥਣ ਲੱਗਿਆ ਹੋਇਆ। ਦੋ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਦੂਜਾ ਸੂਆ ਜੀ, ਮੂੰਹ ਛੇ ਦੰਦ ਦਾ, ਪਲੂਨ ਦਾ ਦੁੱਧ ਅਠਾਰਾਂ ਉੱਨੀ ਕਿਲੋ ਚੋਇਆ ਵਾ, ਐਕਟੀ ਵੀਹ ਪਲੱਸ ਦੇ ਦੂ।
ਠੀਕ ਹੈ ਜੀ। ਠੀਕ ਹੈ ਜੀ। ਕਿੰਨੇ ਦਿਨਾਂ ਦੀ ਕੱਚੀ ਹੈ ਜੀ?
ਇਹਦੇ ਪੰਜ ਚਾਰ ਦਿਨ ਹੀ ਲੈਂਦੀ ਹੈ ਬਾਹਲੇ।
ਤੋਰ ਕੇ ਦਿਖਾ ਦਿਓ ਜੀ।
ਬਾਈ ਕਹਿੰਦਾ ਮੂੰਹ ਤੋਂ ਛੇ ਦੰਦ ਦਾ, ਪਲੂਣ ਦਾ। ਕਿੰਨਾ ਦੁੱਧ ਬਾਈ?
ਅਠਾਰਾਂ ਉੱਨੀ ਕਿਲੋ ਚੋਇਆ ਵਾ।
ਅਠਾਰਾਂ ਉੱਨੀ ਕਿਲੋ ਮਾਲਕਾਂ ਨੇ ਦੱਸਿਆ ਕਿ ਚੋਇਆ ਬਾਈ, ਤੇ ਐਤਕੀ ਯਾਰ ਵੀਹ ਪਲੱਸ ਦੀ ਉਮੀਦ ਕਰਦੇ ਆ।
ਹਾਂ, ਚੋਇਆ ਵਾ।
ਬਾਕੀ ਦੁੱਧ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਦੇ ਸਕਦੀ ਆ। ਕੱਦ ਕਾਠ ਬਹੁਤ ਚੰਗਾ ਜੀ, ਹੈਵੀ ਬੋਡੀ weight ਦੀ। ਬਾਕੀ ਹਜੇ ਕੱਚੀ ਆ, ਹਵਾਨਾ ਖਾਈ ਦਿੰਦਾ ਰਬੜ ਵਾਂਗੂ ਵੱਧਦਾ, ਸਾਰੀਆਂ ਵਲ ਢਿੱਲਾਂ ਕੱਢ ਕੇ ਸੂਣਾ ਜੀ। ਦਿਨਾਂ ਤੇ ਪੂਰਾ ਟੌਪ ਦਾ ਹਵਾਨਾ ਤਿਆਰ ਕਰ ਲੈਣਾ ਜੀ। ਕੱਦ ਕਾਠ ਤੋਂ ਦੇਖ ਸਕਦੇ ਹੋ, ਸਤਾਰਾਂ ਅਠਾਰਾਂ ਕਿਲੋ ਦੁੱਧ ਕੋਈ ਬਾਹਲਾ ਨਹੀਂ ਜੀ ਗਾਂ ਨੂੰ। ਬਾਕੀ ਦੁੱਧ ਸੇਵਾ ਦਾ ਹੁੰਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਚੋ ਸਕਦਾ ਜੀ। ਸੀਲ ਸਾਊ ਬਾਈ ਪੂਰੀ ਆ?
ਬਹੁਤ ਫੁੱਲ ਜੀ ਫੁੱਲ,
ਪੂਰੀ ਸੀਲ ਸਾਊ ਆ, ਚਾਹੇ ਜਵਾਕ ਚੋਈ ਜਾਣ, ਦੇਖ ਸਕਦੇ ਹੋ ਤੁਸੀਂ।
ਕੋਈ ਚੋਈ ਜਾਵੇ।
ਇਹਦਾ ਕੀ ਮੁੱਲ ਆ ਬਾਈ?
ਇਹਦਾ ਮੁੱਲ ਪੰਜਾਹ ਕਰਾ ਲਓ, ਇਹ ਤਰਤਾਲੀ ਹਜ਼ਾਰ ਦੀ ਦਵਾਂਗੇ ਬਾਈ।
ਠੀਕ ਆ ਜੀ, ਮੁੱਲ ਇਹਦਾ ਵੀ ਜਾਇਜ਼ ਹੀ ਕੀਤਾ ਬਾਈ ਨੇ, ਤਰਤਾਲੀ ਹਜ਼ਾਰ ਦੀ ਹਾਂ ਨਾ, ਮੁੱਲ ਫਿਕਸ ਜਿਹੀ ਆ ਬਾਈ ਦੇ। ਬਾਕੀ ਮਾੜਾ ਮੋਟਾ ਮਾਨਤਾਨ ਹੋ ਜਾਊਗਾ ਜਿਹੜਾ ਵੀਰ ਚੱਲ ਕੇ ਆਊਗਾ। ਗਾਈਆਂ ਦੋਨੇ ਹੀ ਚੰਗੀਆਂ, ਇੱਕ ਵਾਰੀ ਤੁਹਾਨੂੰ ਫੇਰ ਦਿਖਾ ਦਿੰਦੇ। ਸੂਈ ਵੀ ਦਾ ਹਵਾਨਾ ਬਹੁਤ ਜ਼ਬਰਦਸਤ ਆ ਜੀ, ਬਹੁਤ ਸੋਹਣਾ ਹਵਾਨਾ ਤਿਆਰ ਕੀਤਾ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।